ਚੌਥਾ ਕੁਆਟਰ ਫਾਈਨਲ ਮੈਚ ਕਮਾਲਪੁਰ ਦੇ KABADDI ਕੱਪ ਦਾ ਖੇਡਿਆ ਜਾਣਾ। ਮਾਹੌਲ ਬਹੁਤ ਵਧੀਆ ਬਣ ਗਿਆ। ਆਹ ਮੇਲੇ ਨੂੰ ਸਫਲ ਬਣਾਉਣ ਦੇ ਲਈ ਦੇਸ਼ਾਂ ਵਿਦੇਸ਼ਾਂ ਦੇ ਭਰਾਵਾਂ ਦਾ ਬਹੁਤ ਜ਼ੋਰ ਲੱਗਿਆ ਮੇਰੇ ਵੀਰੋ। ਮਨੂ ਹੰਸਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ, ਨਾਲ ਪਿੰਦਾ ਖਹਿਰਾ, ਰੂਬੀ ਸੰਗਰੂਰ, ਇਹਨਾਂ ਸਾਰੇ ਭਰਾਵਾਂ ਦਾ ਜਿੱਥੇ ਵੱਡਾ ਰੋਲ ਹੈ। ਮੋਮ ਪਿੰਡ ਵਾਲੇ ਲੱਕੀ ਦਾ ਮੇਰੇ ਵੀਰੋ ਕੈਨੇਡਾ ਤੋਂ ਆਹ KABADDI ਕੱਪ ਨੂੰ ਸਫਲ ਕਰਵਾਉਣ ਦੇ ਲਈ ਵੀ ਬਹੁਤ ਵੱਡਾ ਰੋਲ ਹੈ। ਲੱਕੀ ਮੋਮ ਪਿੰਡ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਕਮਾਲਪੁਰੇ ਦਾ KABADDI ਕੱਪ ਹੈ, ਗੱਬਰ ਸਾਊਂਡ ਉਮਰੀਆਣਾ ਹੈ, ਦੁਨੀਆ ਦੀ ਮੰਨੀ ਪਰਮੰਨੀ ਸਾਊਂਡ ਹੈ। ਬਾਪੂ ਜੀ ਦਾ ਦਿਲੋਂ ਧੰਨਵਾਦ ਹੈ। ਵੱਡੇ KABADDI ਕੱਪ ਦੇ ਉੱਤੇ ਵੱਡੀ ਸਾਊਂਡ ਲੱਗੀ ਹੋਈ ਹੈ, ਗੱਬਰ ਸਾਊਂਡ ਉਮਰੀਆਣਾ ਹੈ। ਔਰ ਮਾਈਕ ਤੇ ਸਾਡੇ ਵੱਡੇ ਭਰਾ ਬਾਈ ਹਰਪ੍ਰੀਤ ਸੰਧੂ ਜੀ ਆ ਜਾਣਗੇ, ਉਹਨਾਂ ਦੇ ਨਾਲ ਸਵਰਨ ਸੰਧੂ ਜੀ।
ਬਹੁਤ ਬਹੁਤ ਧੰਨਵਾਦ ਬਿੱਲਾ ਲਲਟੋ ਤੇ ਸੁਖਰਾਜ ਲੋਡੇ, ਮਰੀਕ ਖੋਸਾ ਕੋਟਲਾ, ਮਰੀਕ ਕਮਾਣਾ, ਰੁਪਿੰਦਰ ਜਲਾਲ, ਸਾਰਿਆਂ ਦਾ ਧੰਨਵਾਦ। ਔਰ ਰੂਮੀ ਪਿੰਡ ਦੇ ਇੰਦਰਜੀਤ ਗਿੱਲ ਦਾ ਵੱਡਾ ਧੰਨਵਾਦ ਕਰਦੇ ਆ। ਗਿੱਲ ਟਰੱਕ ਐਂਡ ਟ੍ਰੇਲਰ ਪਿੰਡ ਦਾ ਬਹੁਤ ਵੱਡਾ ਨਾਂ ਇੰਦਰਜੀਤ ਗਿੱਲ ਰੂਮੀ ਵਾਲੇ ਦਾ ਟੋਰਾਂਟੋ ਤੋਂ ਵੱਡਾ ਰੋਲ, ਬਹੁਤ ਬਹੁਤ thank you.
ਸੋ ਇੱਕ ਵਾਰ ਫੇਰ ਔਰ ਰੰਗਲੇ ਪੰਜਾਬ ਦੀਆਂ ਸਰਦਾਰੀਆਂ ਦੇ ਵਿੱਚੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਮਾਣ, ਵੱਡੇ ਸਤਿਕਾਰ, ਬੂਟਾ ਛਾਪਾ ਸਾਡਾ ਭਰਾ, ਸਾਡੀ ਜ਼ਿੰਦਗੀ ਦਾ ਮਾਣ ਹੈ, ਜੋ ਸੱਦੇ ਦਿੰਦਾ ਤੇਈ ਚੌਵੀ ਔਰ ਰਾਏਕੋਟ ਦੀ ਧਰਤੀ ਤੇ ਮੇਰੇ ਵੀਰੋ ਮਹਾਂ ਖੇਡ KABADDI ਦਾ ਮਹਾਕੁੰਭ ਹੋਣ ਜਾ ਰਿਹਾ ਹੈ। ਉਸ ਭਰਾ ਵੱਲੋਂ ਖੁੱਲੇ ਸੱਦੇ ਨੇ ਤੇ ਮੁਕਾਬਲਾ ਤੁਹਾਡੇ ਸਾਹਮਣੇ ਸਾਡਾ ਗਿੰਦੀ ਹੰਸਰਾ ਆਸਟ੍ਰੇਲੀਆ ਬੈਠਾ ਹੈ ਤੇ ਨਾਲ ਮਨੂ ਹੰਸਰਾ ਆਸਟ੍ਰੇਲੀਆ ਬੈਠਾ ਹੈ, ਇੰਦਰ ਮੰਗਟ ਬੈਠਾ ਹੈ, ਨਿੰਮਾ ਸੰਧੂ ਕਪੂਰੇ ਬੈਠਾ ਹੈ ਤੇ ਗੁਰਭੇਜ ਦਿਓਲ ਬੈਠੇ ਨੇ, ਸੁੱਖਾ ਸ਼ੇਰਪੁਰ ਕੈਨੇਡਾ ਬੈਠਾ ਹੈ, ਹੈਪੀ ਹੰਸਰੇ ਦੀ ਉਰੇ ਡਿਊਟੀ ਹੈ, ਸਰਬਾ ਆਸਟ੍ਰੇਲੀਆ ਬੈਠਾ। ਮੇਰੇ ਵੀਰੋ, ਵੱਡੀਆਂ ਡਿਊਟੀਆਂ ਸਾਡੇ ਭਰਾਵਾਂ ਦੀਆਂ। ਅਰਸ਼ ਬਾਈ ਕੈਨੇਡਾ, ਹਰਨੂਰ ਆਸਟ੍ਰੇਲੀਆ ਬੈਠਾ ਹੈ ਤੇ ਜਗਜੀਤ ਸਿੰਘ ਕੈਨੇਡਾ ਬੈਠਾ ਹੈ। ਆਏ ਹੋਏ ਨੇ ਕੈਨੇਡਾ ਤੋਂ ਬਾਈ ਦਵਿੰਦਰ ਆਸਟ੍ਰੇਲੀਆ ਤੇ ਬਾਈ ਮਨਦੀਪ ਇਟਲੀ, ਬਾਈ ਸੁਖਚੈਨ ਕੈਨੇਡਾ। ਇਹਨਾਂ ਸਾਰੇ ਸੱਜਣਾ ਦਾ ਧੰਨਵਾਦ ਹੈ। ਸੁਖੀ ਬਾਸੀ ਆਸਟ੍ਰੇਲੀਆ, ਮੰਤਰੀ ਕੈਨੇਡਾ, ਗੁਰਪ੍ਰੀਤ ਆਸਟ੍ਰੇਲੀਆ, ਸੱਗੂ ਤੇ ਸਾਡੇ ਬਾਈ ਕੁੱਕੂ ਬਾਈ, ਉਹ ਵਿਸ਼ੇਸ਼ ਤੌਰ ਤੇ ਸੱਗੂ ਬ੍ਰਦਰ ਸਾਡੇ, ਉਹਨਾਂ ਦੇ ਵੱਡੇ ਯੋਗਦਾਨ ਹੈ। ਸਾਡੇ ਜੱਸੀ ਸ਼ਾਹਪੁਰ ਯੂ ਐਸ ਏ ਦੇ ਕਾਲਾ ਯੂ ਐਸ ਏ ਮੇਰੇ ਵੀਰੋ, ਉਹਨਾਂ ਦੇ ਵੀ ਬਹੁਤ ਵੱਡੇ ਜਿਹੜੇ ਇਸ KABADDI ਕੱਪ ਲਈ ਯੋਗਦਾਨ ਹੈ। ਮੁਕਾਬਲਾ ਤੁਹਾਡੇ ਸਾਹਮਣੇ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ, ਇੱਕ ਪਾਸੇ ਟੀਮ ਹਰਿਆਣੇ ਦੀ ਹੈ, ਰੰਗਲੇ ਪੰਜਾਬ ਦੀ ਧਰਤੀ ਹੈ, ਕਲਗੀਧਰ KABADDI ਕੱਪ ਹੈ, ਕਮਾਲਪੁਰੇ ਦੀ ਧਰਤੀ ਮੇਰੇ ਵੀਰੋ, ਬਾਖੇੜ KABADDI ਦਾ ਖਿੜਿਆ ਗੁਲਾਬ ਹੈ।
ਠਾਠਾ ਮਾਰਦਾ ਰੱਬ ਵਰਗੇ ਦਰਸ਼ਕਾਂ ਦਾ ਇਕੱਠ ਹੈ ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਕੇ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲੈ ਵਿੱਚ ਵਗਦਾ ਏ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਅਕਾਲ ਤਖਤ ਨੂੰ ਢਾਉਂਦੇ ਢਹਿ ਗਏ ਤਖਤ ਕਈ, ਅਕਾਲ ਤਖਤ ਤਾਂ ਕੀਤੇ ਉੱਤੇ ਹੱਸਦਾ ਏ। ਅਹਿਮਦ ਸ਼ਾਹ ਅਬਦਾਲੀ ਮੱਛੇ ਰੰਗੜ ਵਰਗੇ ਦਫਨ ਹੋਏ, ਓਏ ਹਰਿਮੰਦਰ ਤਾਂ ਪਹਿਲਾਂ ਨਾਲੋਂ ਜੱਚਦਾ ਏ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਆਓ ਦੇਖੋ ਪੰਜਾਬ ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਵਸਦਾ ਏ।
ਹਾਂ, ਪੰਜਾਬ ਤਾਂ ਪੂਰੀ ਦੁਨੀਆ ਦੇ ਵਿੱਚ ਵਸਦਾ ਏ। ਅੱਜ ਰੰਗਲੇ ਪੰਜਾਬ ਦੀ ਟੌਰ, ਮਾਂ ਬੋਲੀ ਪੰਜਾਬੀ ਦੀ ਟੌਰ ਔਰ ਪੰਜਾਬੀਆਂ ਦੀ ਮਹਿਬੂਬ ਖੇਡ KABADDI ਦੀ ਟੌਰ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ।
ਤੇ ਤੇ ਮੁਕਾਬਲਾ ਉਧਰੋਂ ਸਾਡੇ ਲਾਲੀ ਹੰਸਰਾ, ਅਮਨ ਪਟਵਾਰੀ, ਗਗਨ ਚੱਕਰ ਤੇ ਬਾਈ ਲਵੀ ਬਠਿੰਡਾ, ਬਾਈ ਬੌਬੀ ਸਾਡਾ ਤੇ ਜੱਸ ਗੁਰਾਇਆ ਤੇ ਬਾਈ ਰਿੰਕੂ ਬੱਧਨੀ, ਕਰਨ ਬੱਧਨੀ, ਰੋਬਨ ਕੈਨੇਡਾ, ਵਰਿੰਦਰ ਕੈਨੇਡਾ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸੰਧੂਆ ਦੱਸ ਫਿਰ, ਮਈਆਂ ਵਾਲੇ ਦੀ ਟੀਮ ਮੇਰੇ ਖੱਬੇ ਪਾਸੇ ਹੈ ਤੇ ਦੂਜੇ ਪਾਸੇ ਬਾਹੂ ਅਕਬਰਪੁਰ ਦੀ ਟੀਮ ਹੈ। ਅਮਰਤ ਦੀ KABADDI ਛੇੜ ਕਹਾਣੀ
ਇਹਦਾ ਤੂੰਬੜ ਭੰਨ ਪਿੰਡ ਹੈ ਮੇਰੇ ਵੀਰੋ। ਅਮਰਤਾ ਤੂੰਬੜ ਭੰਨ ਦੀ ਧਰਤੀ ਦਾ ਇਸ ਮੁਕਾਬਲੇ ਦੀ ਪਹਿਲੀ KABADDI. ਪਰ ਸਾਹਮਣੇ ਵੇਖਾਂਗੇ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਸੀਲੂ ਬਾਹੂ ਵਾਲੇ ਔਰ ਕੜਿਆਣੇ ਵਾਲਾ ਪ੍ਰਤਾਪ, ਔਰ ਪਹਿਲਾ ਅਟੈਕ ਗੱਭਰੂ ਨੇ ਕਿਤੇ ਸੀਲੂ ਨੂੰ ਕੀਤਾ ਔਰ ਪਹਿਲਾ ਨੰਬਰ ਅਮਰਤ ਤੂੰਬੜ ਭੰਨ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਤੇ ਸੈਮੀ ਸੈਮੀ ਦੀਆਂ ਟਾਈਆਂ ਲੈਬ ਦੇ ਮੂਹਰੇ ਪੈ ਰਹੀਆਂ ਨੇ। ਕੈਲਰਮ ਦੀ ਧਰਤੀ ਦਾ ਰਵੀ ਆ, ਓਏ ਫੂਲਿਆ ਸ਼ੂਸ਼ਕ ਵਾਲਿਆ, ਓਏ ਚਿਰਾਗ ਦੀਨ ਮਈਆਂ ਵਾਲਿਆ, ਓ ਫਰਿਆਦ ਮਈਆਂ ਵਾਲਿਆ, ਇਹ ਕੈਲਰਮ ਦੀ ਧਰਤੀ ਦਾ ਰਵੀ ਹੈ। ਇਹਨੇ ਆਸਟ੍ਰੇਲੀਆ ਦੀ ਧਰਤੀ ਤੇ ਵੀ ਮੇਰੀ ਅੱਖਾਂ ਦੇ ਸਾਹਮਣੇ ਉਹ ਗੋਰੇ ਗੋਰੀਆਂ ਨੂੰ ਨਚਾਇਆ। ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਇੱਕ ਪਾਸੇ ਚਿਰਾਗ ਦੀਨ ਤੇ ਦੂਜੇ ਪਾਸੇ ਰਵੀ ਕੈਲਰਮ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਚੱਲਿਆ ਵਿੱਕੀ ਯਾਦਪੁਰੀਆ, ਉਹ ਸੰਧੂਆ ਸ਼ੇਰ ਦੇ ਕਹਾਣੀ
ਯਾਗਪੁਰ ਦੀ ਧਰਤੀ ਦਾ ਵਿੱਕੀ ਮੇਰੇ ਵੀਰੋ KABADDI ਪਾਉਣ ਦੇ ਲਈ ਵਾਧਾ ਹੋਇਆ। ਮੋਬ ਸਪਰੇ ਖਿਡਾਰੀਆਂ ਲਈ ਗਰਾਊਂਡ 'ਚ ਪਹੁੰਚੀ ਕਰ ਦਿੱਤੀ ਜਾਵੇ ਜਿਨ੍ਹਾਂ ਕੋਲ ਹੈ, ਧੰਨਵਾਦ। ਲਓ ਜਾਗਪੁਰ ਦੀ ਧਰਤੀ ਦਾ ਵਿੱਕੀ ਮੇਰੇ ਵੀਰੋ ਇਸ ਸਮੇਂ KABADDI ਪਾਉਣ ਦੇ ਲਈ ਵਧਿਆ, ਫੇਰ ਸ਼ੀਲੂ ਹੈ। ਆਹ ਮੁੰਡੇ ਨੇ ਹਿੱਕ 'ਚ ਟੱਚ ਮਾਰਿਆ। ਆਹ ਲੁਧਿਆਣੇ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਕੇ ਆਇਆ ਅੰਮ੍ਰਿਤਪਾਲ ਸਿੰਘ ਅੰਬਾ।
ਤੇ ਆਹ ਕਹਿੰਦੇ ਆਓ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰਿਓ ਅੰਬਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਸਾਡੇ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਥੋੜੇ ਕੁ ਸਮੇਂ ਨੂੰ ਮੇਰੇ ਵੀਰੋ ਸਾਡਾ ਬਾਈ ਹੈਪੀ ਅੰਸਰਾ ਸੁਨੇਹਾ ਦਿੰਦਾ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਆਪਾਂ ਜੀ ਆਇਆਂ ਨੂੰ ਆਖਾਂਗੇ। ਚੱਕ ਮੈਕ ਤੇ ਛੇੜ ਕਹਾਣੀ।
ਲਓ ਸਾਹਮਣੇ ਲੱਭੂ ਮਈਆਂ ਵਾਲੇ ਦੀ ਧਰਤੀ ਦਾ ਮੇਰੇ ਵੀਰੋ, ਔਰ ਦੂਸਰੇ ਬੰਨੇ ਕੜਿਆਣੇ ਵਾਲਾ ਪ੍ਰਤਾਪ ਕੋਸ਼ਿਸ਼ ਕਰਦਾ ਤੇ ਨੰਬਰ ਇਸ ਸਮੇਂ ਮਈਆਂ ਵਾਲੇ ਦੀ ਧਰਤੀ ਦੀ ਟੀਮ ਦੇ ਹਿੱਸੇ ਹੈ।
ਲੈ ਵੀ ਫੂਲਿਆ ਓਏ ਸ਼ੂਸ਼ਕ ਵਾਲਿਆ ਫੂਲਿਆ, ਤੇਰੇ ਤੇ ਮਾਣ ਕਰਦੀ ਆ ਦੁਨੀਆ। ਇਧਰੋਂ ਕੈਲਰਮ ਦੀ ਧਰਤੀ ਦਾ ਰਵੀ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਿਰਾਗ ਦੀ ਨੂੰ ਛੇੜ ਉਹ ਮੁੰਡੇ ਨੂੰ, ਚਿਰਾਗ ਦੀ ਨੂੰ ਛੇੜ ਉਹ ਮੁੰਡੇ ਨੂੰ। ਹੁਣ ਵੇਖਾਂਗੇ, ਉਹ ਇੱਕ ਪਾਸੇ ਫਰਿਆਦ ਹੈ, ਇਹ ਚਿਰਾਗ ਦੀਨ ਦਾ ਵੀਰ ਹੈ, ਉਹ ਦੂਜੇ ਪਾਸੇ ਰਵੀ ਕੈਲਰਮ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੋਸੇ ਕੋਟਰੇ ਵਾਲਿਆ ਦੇਖ, ਆਹ ਦੇਖ ਜਲਾਲ ਵਾਲਿਆ, ਆਹ ਦੇਖ ਲਾਤੋਂ ਵਾਲਿਆ, ਆਹ ਦੇਖ ਰੋਡਿਆਂ ਵਾਲਿਆ, ਇਹ ਆ ਫਰਿਆਦ ਤੇ ਦੂਜੇ ਪਾਸੇ ਕਲਰ ਵਾਲਾ ਰਵੀ। ਆਹ ਕਮਾਲ ਹੋਈ ਜਾਂਦੀ ਹੈ, ਦੁਨੀਆ ਤਾਂ ਕੌਡੀ ਤੇ ਦਿਆਲ ਹੋਈ ਜਾਂਦੀ ਹੈ।
ਆਓ ਕਮਾਲਪੁਰੇ ਵਾਲੇ ਆਉਂਦਾ ਸਵਾਦ ਅੱਜ। ਆਓ ਸਿਰਾ ਲੱਗੀ ਜਾਂਦਾ ਪੱਟੀ, ਆਓ ਗਿੱਦੀ ਮਨੂ ਅੱਜ ਸਿਰਾ ਦੇਖੋ ਅਮਰਤ, ਔਰ ਦੂਜੇ ਬੰਨੇ ਸ਼ੀਲੂ ਅਮਰਤ।
ਪਾਛੋ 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 ਪਾਛੋ। ਆਓ ਨੰਬਰ ਜਿਹੜਾ ਆ ਨਜ਼ਾਰਾ ਹੈ, ਇਹ ਨਜ਼ਾਰਾ।
ਆ ਨਜ਼ਾਰਾ।
ਆਓ ਕਹਿੰਦੇ ਗਿੰਦੀ ਹੰਸਲਾ ਕਹਿੰਦਾ ਢਾਈ ਮਹੀਨੇ ਹੋ ਗਏ ਸੰਧੂਆ, ਅੱਜ ਬਾਰਬੀਕਿਊ ਕਰੀ ਬੈਠੇ ਆ। ਔਰ ਨਾਲ ਮਨੂ ਹੰਸਲੇ ਹੋਰੀ ਇਕੱਠੇ ਬੈਠੇ ਆ, ਇੰਦਰ ਮਾਨ ਵੀ ਬੈਠੇ ਆ, ਗੁਰਤੇਜ ਦਿਓਲ ਬੈਠਾ, ਅੰਬਾ ਸੁਰ ਸਿੰਘ ਦੀ ਧਰਤੀ ਦਾ KABADDI ਪਾ ਰਿਹਾ ਸਵਰਨਿਆ ਛੇੜ ਉਹ ਕਹਾਣੀ।
ਲਓ ਅੰਬਾ ਗਿਆ ਮਾਝੇ ਵਾਲਾ ਮੇਰੇ ਵੀ, ਉਹ KABADDI ਦਾ ਨਵਾਬ ਕਹਿੰਦੀ ਆ ਦੁਨੀਆ, ਆ ਨਵਾਬ ਹੈ KABADDI ਦਾ। ਪਰ ਦੂਜੇ ਬੰਨੇ ਦੇਖੋ ਆ ਇਲਾਕੇ ਦਾ, ਐਸ ਏਰੀਏ ਦਾ, ਆਓ ਜ਼ਿਲ੍ਹੇ ਲੁਧਿਆਣੇ ਦਾ ਵਿੱਕੀ ਯਾਦਪੁਰ ਦੀ ਧਰਤੀ ਦਾ ਫੇਰ ਵਧਿਆ ਹੋਇਆ।
ਹੈਲੋ ਸੈਮ,
ਹੁਣ ਜੇ ਸੀਲੂ ਨੂੰ ਟੱਚ ਵੱਜਿਆ, ਮੁੰਡਾ ਭੱਜਿਆ, ਗੱਲ ਵੱਖਰੀ ਹੋ ਜੂ ਉਹਨਾਂ ਵੀ, ਪਰ ਪ੍ਰਤਾਪ ਆ ਵਿੱਕੀ ਯਾਦਪੁਰੀਆ ਮੇਰੇ ਵੀਰੋ।
ਇਹ ਤਾਂ ਟੱਚ ਬੱਜੂ, ਇਹ ਤਾਂ ਇਹ ਤਾਂ ਮੁੰਡਾ ਭੱਜੂ ਤੇ ਟਾਈਆਂ ਸੈਮੀ ਦੀਆਂ ਕੈਮਰਿਆਂ ਦੇ ਸਾਹਮਣੇ ਨਿਕਲ ਰਹੀਆਂ ਨੇ। ਅਮਰਤ ਬੱਸੀਆਂ ਵੱਲੋਂ ਬੇਨਤੀ ਹੈ, ਜੇ ਕਿਸੇ ਖਿਡਾਰੀ ਨੇ ਵੇਖਣੀਆਂ ਨੇ, ਉਹ ਸ਼ੂਸ਼ਕ ਵਾਲਿਆ ਉਹ ਤੇਰਾ ਜੱਫਾ ਚਾਹੀਦਾ ਓਏ, ਉਹ ਚਿਰਾਗ ਦੀਨ ਉਹ ਤੇਰਾ ਜੱਫਾ ਚਾਹੀਦਾ। ਇੱਕ ਪਾਸੇ ਕਲਰ ਵਾਲਾ ਰਵੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਉਹ ਸ਼ੂਸ਼ਕ ਵਾਲਾ ਫੂਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਫੇਰ ਕੌਡੀ ਪੈ ਗਈ ਸਵਰਨਿਆ ਛੇੜ ਓਏ ਕਹਾਣੀ।
ਮਈਆਂ ਵਾਲ ਦੀ ਧਰਤੀ ਦਾ ਫਿਰੋਜ਼ਪੁਰੀਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ, ਆ ਲੱਭੂ, ਆ ਕਮਾਲਪੁਰੇ ਦਾ ਕੱਪ ਚੱਲਦਾ।
ਆਏ ਹਾਏ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ। ਪਾਚੋ ਪਾਚੋ ਮੁੰਡਿਆ, ਉਹ ਦੁਨੀਆ ਨੱਚ ਪਈ, ਉਹ ਭੰਗੜੇ ਪੈ ਗਏ, ਉਹ ਲਲਕਰਾ ਵੱਜ ਗਿਆ। ਸਵਰਨਿਆ ਛੇੜ ਕਹਾਣੀ।
ਹਾਂ ਸਿਰਾ ਹੋ ਗਿਆ ਮੇਰੇ ਵੀਰੋ, ਆਹ ਸਿਰਾ ਹੋਈ ਜਾਂਦਾ।
ਅੱਜ ਤੇ KABADDI Australia ਲਾਈਵ ਵਾਲਿਓ, ਸੁੱਖ ਘੋੜੀਆ ਵੀ ਲਾਈਵ ਬੈਠਾ, ਨਾਲ ਇੱਕ ਦੋ ਤਿੰਨ KABADDI ਜੰਕਸ਼ਨ। ਧੰਨਵਾਦ ਅੰਬਾ ਸੁਰ ਸਿੰਘ ਵਾਲਾ। ਲਓ KABADDI ਪਾਉਣ ਲਈ ਵਧਿਆ ਹੋਇਆ ਫੂਲਾ ਸ਼ੂਸ਼ਕ ਵਾਲਾ।
ਛੇ ਚਿਰਾਗ ਦੀ ਨੇ, ਉਹ ਚਿਰਾਗ ਦੀ ਨੇ, ਉਹ ਤੇਰੀ ਦੁਨੀਆ ਦੀਵਾਨੀ ਹੈ।
ਆ ਚਿਰਾਗ ਦੀ ਰਮਈਆ ਵਾਲੇ ਦੀ ਧਰਤੀ ਦਾ, ਆਓ ਚਿਰਾਗ ਦੀ ਤੇ ਅੰਬਾ, ਚਿਰਾਗ ਦੀ ਤੇ ਅੰਬਾ, ਹਾਂ ਚਿਰਾਗ ਦੀ ਤੇ ਅੰਬਾ, ਚਿਰਾਗ ਦੀ ਤੇ ਅੰਬਾ ਦੇ ਵੀ।
ਇੱਕ ਪਾਸੇ ਅੰਬਾ, ਉਹ ਦੂਜੇ ਪਾਸੇ ਚਿਰਾਗ ਦੀ ਨੇ, ਇੱਕ ਪਾਸੇ ਅੰਬਾ, ਉਹ ਦੂਜੇ ਪਾਸੇ ਚਿਰਾਗ ਦੀ ਨੇ। ਹੈਲੋ ਸਰ ਨੇ ਪਹਿਲਾ ਸੈਮੀਫਾਈਨਲ ਮਹਿਮਦਵਾਲ ਤੇ ਹਾਕਮ ਵਾਲਾ ਪਹਿਲਾ ਸੈਮੀਫਾਈਨਲ। ਇਧਰੋਂ ਉਧਰੋਂ ਸਾਡਾ ਗਗਨ ਮੇਰੇ ਵੀਰੋ ਪੱਖੋਵਾਲ, ਪਵਨ ਠੇਕੇਦਾਰ ਹਰਮਨ ਮਾਨ, ਸਤਨਾਮ ਪੰਧੇਰ, ਹਰਬੰਸ ਠੇਕੇਦਾਰ ਰਾਜੂ ਸਾਡਾ ਭਰਾ, ਗਿੰਦਾ ਪੱਖੋਵਾਲ, ਬਿੱਟੂ ਸਾਡਾ ਮਹਿਲ ਕਲਾਂ ਮੇਰੇ ਵੀਰੋ। ਪਹੋਏ ਭਾਜੋਏ ਭਾਜੋਏ ਸਾਡਾ ਬਿੱਟੂ ਮਹਿਲਾ ਪ੍ਰਧਾਨ ਟਰੱਕ ਯੂਨੀਅਨ, ਬਿੱਟੂ ਹਮੀਦੀ ਗੋਪਾ ਧਾਰੀਵਾਲ, ਜਾਦੂ ਸਾਡਾ ਬਾਈ ਇੰਦਰ, ਬਾਈ ਪ੍ਰਦੀਪ ਤੋਰਨਾ, ਬਾਈ ਲਵੀ ਤੇ ਬਾਈ ਲਵੀ ਨਿਹਾਲ ਸਿੰਘ ਵਾਲੇ, ਬਾਈ ਇੰਦਰ ਰਾਏਕੋਟ ਰਵੀ, ਇਹਨਾਂ ਦਾ ਧੰਨਵਾਦ। ਸੰਧੂ ਆ ਜਾ ਉੱਥੇ ਹੀ ਗਿਰਾ। ਸਾਹਮਣੇ ਸਾਹਮਣੇ ਰਵੀ ਕਲਰ ਵਾਲਾ ਕੌਡੀ ਪਾਉਂਦਾ ਸ਼ੂਸ਼ਕ ਵਾਲਿਆ, ਐ ਨਹੀਂ ਕਾਬੂ ਆਉਂਦਾ, ਐ ਨਹੀਂ ਕਾਬੂ ਆਉਂਦਾ। ਸ਼ੀਲੂ ਓਏ, ਆ ਮੁੰਡੇ ਨੇ ਉਡਾਰੀਆਂ ਮਾਰੀਆਂ ਨੇ, ਇਹਦੇ ਪਿੱਠ ਤੇ ਬਾਜ ਛਾਪਿਆ ਹੋਇਆ ਤੇ ਬਾਜ ਕੋਪਰੇ ਕੋਪਰੇ ਸੱਪ ਨੂੰ ਲੈ ਕੇ ਉਡਾਰੀ ਭਰ ਰਿਹਾ, ਟੈਟੂ ਛਾਪਿਆ ਪਿੱਠ ਤੇ ਮੁੰਡੇ ਨੇ, ਢੂਹੀ ਤੇ ਟੈਟੂ ਛਾਪਿਆ, ਕੋਬਰੇ ਸੱਪ ਨੂੰ ਲੈ ਕੇ ਬਾਜ਼ ਨੇ ਉਡਾਰੀ ਭਰੀ ਹੈ। ਪਰ ਦੂਜੇ ਪਾਸੇ ਪ੍ਰਤਾਪ ਹੈ, ਬੱਲੇ ਬੱਲੇ ਹੋ ਗਈ ਮਿੱਤਰੋ।
ਆ ਮਨੀਸ਼, ਸੀਲੂ ਦਾ ਵੀਰ ਮਨੀਸ਼ ਮੇਰੇ ਵੀਰੋ।
ਨਹੀਂ ਰੀਸਾ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ। ਪਰ ਇੱਕ ਪਾਸੇ ਵਿੱਕੀ ਜਾਂਗਪੁਰੀਆ ਮੇਰੇ ਵੀਰੋ। ਫੈਸਲਾ ਕੀ ਹੋਣਾ ਸਮਾਂ ਦੱਸੂਗਾ, ਨੰਬਰ ਜਾਫੀ ਦਾ।
ਹਾਂਜੀ, ਅੰਬੇ ਦੀਆਂ ਤਿੰਨ ਕਬੱਡੀਆਂ, ਗਿੰਦੀ ਹੰਸਾ, ਗੁਰਤੇਜ ਦਿਓਲ ਤੇ ਸੁੱਖਾ ਸ਼ੇਰਪੁਰੀਆ ਕੈਨੇਡਾ ਵਾਲਾ। ਦੋ ਹਜ਼ਾਰ ਦੀ ਪਹਿਲੀ ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ ਸੁਰ ਸਿੰਘ ਦਾ ਬਾਬਾ ਪਾਉਣ ਦੇ ਲਈ ਵਾਧਾ ਹੋਇਆ।
ਲੈ ਵੀ ਲੈ ਵੀ ਸ਼ੂਸ਼ਕ ਵਾਲਿਆ, ਉਹ ਪੈਸੇ ਲੱਗ ਗਿਆ, ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਫੂਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ।
ਲਓ
ਉਹ ਵੇਖਾਂਗੇ ਪਹਿਲੀ ਕੌਡੀ ਉਹ ਰੁਪਈਆਂ ਦੀ ਤੇ ਪਹਿਲੀ ਤੇ ਜੱਫਾ ਲੱਗਦਾ ਹੋਇਆ। ਇਹ ਆ ਸ਼ੂਸ਼ਕ ਵਾਲਾ ਫੂਲਾ, ਉਹ ਦੁਨੀਆ ਨੱਚ ਵੀ,
ਆ ਸਰਾ ਗੱਭਰੂਆ, ਆ ਸਰਾ ਅਖਮਾਲ ਬੜੇ ਵਿੱਚ ਅੱਜ ਆ ਸਰਾ ਹੋ ਗਿਆ ਮੇਰੇ ਵੀਰੋ। ਆ ਚੋਟੀ ਦਾ ਮੁਕਾਬਲਾ ਚੱਲਦਾ। ਲਓ ਸਾਹਮਣੇ ਦੇਖਾਂਗੇ ਲੱਭੂ ਇਸ ਵੇ ਮਈਆਂ ਵਾਲੇ ਦੀ ਧਰਤੀ ਦਾ KABADDI ਪਾ ਕੇ ਨੰਬਰ ਦੋ।
ਉਹ ਨਜ਼ਾਰਾ, ਉਹ ਨਜ਼ਾਰਾ।
ਆ ਸ਼ਾਨਦਾਰ ਵਾਧਾ,
ਅੱਜ
ਕੋਟੀਆਂ, ਰਮਾਲ, ਲੋਹੀਆਂ, ਆਹ ਘੁੰਮ ਗਿਆ ਸੰਧੂਆ।
ਤੂੰ ਵੀ ਖੜ ਜਾ ਘੁੰਮਣਾ ਵਾਲਾ। ਉਹ ਸਾਹਮਣੇ ਵੇਖਾਂਗੇ ਬਾਖੇੜ KABADDI ਦੇ ਵਿੱਚ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਰਵੀ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੈਲਰ ਦੀ ਧਰਤੀ ਦਾ ਤੇ ਦੂਜੇ ਪਾਸੇ ਚਿਰਾਗ ਦੀ ਨੇ, ਉਹ ਮੰਨਿਆਂ ਵਾਲੇ ਦੀ ਧਰਤੀ ਦਾ, ਉਹ ਦੁਨੀਆ ਨੱਚ ਪਈ, ਉਹ ਬੱਲੇ ਬੱਲੇ ਹੋ ਗਈ।
ਚਿਰਾਗ ਦੀ ਚਿਰਾਗ ਦੀ
ਗਿੱਦੀ ਹਸਰੇ ਆ ਵੇਖ, ਆ ਵੇਖ ਦੂਜੇ ਪਾਸੇ ਕੈਲਰਨ ਵਾਲਾ ਉਹ ਪਾਟਾਂ ਵੜਦਾ ਜਾਂਦਾ, ਗਿਆ ਤਾਂ ਬਾਹਲਾ ਹੀ ਔਖਾ, ਤੇ ਹੁਣ ਵੇਖਾਂਗੇ ਕੀ ਗੱਲ ਹੋਣੀ ਹੈ, ਸਮਾਂ ਦੱਸੋ।
ਲਵੀ ਜਿੱਤੇ ਜਿਹੜਾ ਮਰਜ਼ੀ, ਮੈਚ ਸਿਰੇ ਦਾ, ਦੁਨੀਆ ਆਨੰਦ ਮਾਣਦੀ ਹੈ। ਆ ਕਦੇ ਕਮਾਲਪੁਰੇ ਨੇ ਜੋਰੀ ਦਾ ਮੇਲਾ ਕਰਵਾਇਆ, ਹਰ ਰੀਝਾਂ ਪੂਰੀਆਂ ਹੋ ਗਈਆਂ, ਹਰ ਰੀਝਾਂ ਪੂਰੀਆਂ ਹੋ ਗਈਆਂ।
Hello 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 ਹੈਲੋ ਜੀ ਸੰਧੂ ਸਾਹਿਬ, ਸਾਡੇ ਵਿਚਕਾਰ ਭਾਨਾ ਸਿੱਧੂ ਜੀ ਖਨੌਰੀ ਬਾਰਡਰ ਤੋਂ ਸਿੱਧੇ ਪਹੁੰਚ ਚੁੱਕੇ ਨੇ। ਭਾਨਾ ਸਿੱਧੂ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਮੂਹ ਕਲਗੀਧਰ ਸਪੋਰਟਸ ਕਲੱਬ ਵੱਲੋਂ ਜੀ।
ਸਾਡਾ ਵੀਰ ਭਾਨਾ,
ਉਦੋਂ ਜਿਹੜਾ ਦੋ ਹਜ਼ਾਰ ਲੱਗਿਆ ਸੀ ਗਿੰਦੀ ਹੰਸਾ ਸੁੱਖਾ ਸ਼ੇਰਪੁਰੀਆ ਤੇ ਗੁਰਤੇਜ ਦਿਓਲ ਵੱਲੋਂ, ਉਹ ਫੂਲੇ ਨੂੰ ਦੇ ਦਿੱਤਾ ਗਿਆ ਹੈਪੀ ਵੱਲੋਂ। ਧੰਨਵਾਦ ਸਾਧੂ ਆ ਗਿਆ ਸੀ।
ਬੱਲੇ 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 ਓ ਬੱਲੇ ਓ ਬੱਲੇ, ਪਾਚੋ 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 ਮੁੰਡਿਆ, ਉਹ ਦੇਖਾਂਗੇ ਹੱਲੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ, ਇੱਕ ਪਾਸੇ ਸੀਲੂ ਆ ਤੇ ਦੂਜੇ ਪਾਸੇ ਅਮਰਤਾ।
ਸੀਲੂ, ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਹਾਂ ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਆ ਟੱਕਰੋ, ਆ ਟੱਕਰੋ, ਦੁਨੀਆ ਦੁਨੀਆ ਚਾਹੁੰਦੀ।
ਉਹ ਬੱਲੇ ਬੱਲੇ, ਉਹ ਫਰਕਾ ਮਰਕਾ, ਹੱਲੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ, ਇਹ ਆ ਸੀਲੂ ਤੇ ਉਹ ਅਮਰਤ ਮੇਰੇ ਵੀਰੋ। ਆਹ ਨਜ਼ਾਰਾ ਹੈ, ਇਹ ਨਜ਼ਾਰਾ ਕਮਾਲਪੁਰੀ ਮਿਲਦਾ, ਆਹੀ ਤਾਂ ਚਾਹੁੰਦੀ ਆ ਦੁਨੀਆ, ਤਾਂ ਹੀ ਤਾਂ ਕਲਗੀਧਰ KABADDI ਕੱਪ ਵੇਖਣ ਸੰਧੂਆ ਆਉਂਦੀ ਆ ਉਹ ਦੁਨੀਆ। ਛੇੜ ਕਹਾਣੀ।
ਹਾਂਜੀ, ਦੋ ਜੱਫੇ ਦਾ ਚਿਰਾਗ ਦੀ ਦੇ ਲਈ ਪੰਜ ਹਜ਼ਾਰ ਰੁਪਇਆ ਕੀਤੀ ਹੰਸ ਆਸਟ੍ਰੇਲੀਆ ਨਾਲ ਗੋਲ ਦਿਓਲ ਸੁੱਖਾ ਸ਼ੇਰਪੁਰੀਆ।
ਉਹ ਸ਼ੂਸ਼ਕ ਵਾਲਾ, ਉਹ ਸ਼ੂਸ਼ਕ ਵਾਲਾ, ਉਹ ਇੱਕ ਪਾਸੇ ਫੂਲਾ, ਆਓ
ਪਰ ਆ ਫੂਲਾ ਆਂਦਾ ਆ ਫੂਲਾ ਸ਼ੂਸ਼ਕ ਵਾਲਾ ਅੰਬੇ ਨੂੰ ਦੂਜਾ ਆ ਗਿਆ ਮੇਰੇ ਵੀਰੇ, ਦੁਨੀਆ ਨਚਾ ਗਿਆ ਮੁੰਡਾ।
ਆਓ ਦੁਨੀਆ ਨਚਾ ਗਿਆ, ਉਹ ਦੁਨੀਆ ਨਚਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ, ਅੱਜ ਲੋਈਆਂ ਘੁਮਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ, ਅੱਜ ਦਰਸ਼ਕਾਂ ਦਾ ਭੰਗੜਾ ਕਰਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ। ਆਓ ਕਹਿੰਦੇ ਵਿੱਕੀ ਜਾਂਗਪੁਰੀਆ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਉਹ ਬਾਹੂ ਅਕਬਰ ਵਾਲਾ ਸੀਲੂ ਹੈ। ਆ ਇਹ ਆ ਇਹ ਨਹੀਂ ਰੀਸਾਂ ਓਏ ਗੱਭਰੂਆ, ਕੌਡੀ ਪੈ ਗਈ ਫੇਰ।
ਆਓ ਰਾਜੂ ਆਉਂਦਾ, ਰਾਜੂ ਗਿਣਤੀ ਹੰਸਾ ਗੁਰਤੇਜ ਦੇ ਉੱਤੇ ਸੁੱਖਾ ਕਹਿੰਦਾ ਜੇ ਫੂਲਾ ਇੱਕ ਜਫਾ ਹੋਰ ਲਾ ਗਿਆ, ਇਹਨੂੰ ਵੀ ਪੰਜ ਹਜ਼ਾਰ ਦਿੱਤਾ ਜਾਊ।
ਹੈਲੋ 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 ਹੈਲੋ। ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ ਮੇਰੇ ਵੀਰੋ, ਸਾਡੇ ਹੱਕਾਂ ਲਈ ਜੂਝਣ ਵਾਲਾ, ਮਾਂ ਬੋਲੀ ਪੰਜਾਬੀ ਲਈ ਜੂਝਣ ਵਾਲਾ, ਕਿਸਾਨੀ ਲਈ ਜੂਝਣ ਵਾਲਾ ਸਾਡਾ ਬਈ ਭਾਨਾ ਸਿੱਧੂ ਸਿੱਧਾ ਮੇਰੇ ਵੀਰੋ ਬਾਰਡਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਤੋਂ ਸਾਡੇ ਵਿਚਕਾਰ ਪੁੱਜਿਆ। ਤਾੜੀ ਮਾਰ ਦਿਓ ਸਾਡੇ ਬਾਈ ਦੇ ਨਾਂ ਤੇ, ਬਾਬਾ ਨਾਨਕ ਚੜ੍ਹਦੀ ਕਲਾ ਰੱਖਣ ਸਾਡੇ ਵੀਰ ਨੂੰ।
ਲੋ ਸ਼ੀਲੂ ਦਾ ਲੱਭਾ, ਆ ਸ਼ੀਲੂ ਦਾ ਲੱਭਾ, ਸ਼ੀਲੂ ਤੇ ਲੱਭਾ, ਫੇਰ ਟੱਕਰ ਫੇਰ।
ਏ ਆਏ ਹਾਏ ਮੇਰੇ ਰੱਬਾ, ਆ ਕੀ ਹੋ ਗਿਆ?
ਆਓ ਦੇਖੋ,
ਉਧਰੋਂ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਆ ਰੰਗਲੇ ਪੰਜਾਬ ਦੀ ਸੱਚ ਦੀ ਆਵਾਜ਼ ਮੇਰੇ ਵੀਰੋ ਬਾਈ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜੇ ਆ। ਤਹਿ ਦਿਲੋਂ ਧੰਨਵਾਦ ਹੈ ਤੇ ਉਹਨਾਂ ਦਾ ਸੁਨੇਹਾ ਵੀ ਆਪਾਂ ਜ਼ਰੂਰ ਸੁਣਾਂਗੇ ਕਿ ਵੱਧ ਤੋਂ ਵੱਧ ਆਪਾਂ ਕਿਸਾਨ ਸੰਘਰਸ਼ ਦੇ ਵਿੱਚ।
ਹਾਂਜੀ ਲਵੀ ਫੂਲਿਆ ਪੰਜ ਹਜ਼ਾਰ, ਜੇ ਇੱਕ ਜਫਾ ਤੂੰ ਹੋਰ ਲਾ ਜਾਣਾ ਗਿੰਦੀ ਹੰਸਰਾ ਗੁਰਤੇਜ ਦਿਓਲ ਸ਼ੇਰਪੁਰੀਆ ਸੁੱਖਾ ਕੈਨੇਡਾ ਦੇ ਵੱਲੋਂ। ਲਓ ਦੇਖੋ ਪੰਜ ਹਜ਼ਾਰ ਲੱਗੂਗਾ ਨਹੀਂ, ਪੰਜ ਹਜ਼ਾਰ, ਪੰਜ ਹਜ਼ਾਰ।
ਏ ਸ਼ੂਸ਼ਕ ਵਾਲਾ, ਏ ਸ਼ੂਸ਼ਕ ਵਾਲਾ, ਏ ਫੂਲਾ, ਉਹ ਦੂਜੇ ਪਾਸੇ ਕੈਲਰ ਵਾਲਾ, ਉਹ ਬੱਲੇ ਬੱਲੇ ਆ ਇਹ ਕਿੱਥੇ ਹਰਿਆਣੇ ਵਾਲਾ ਜਾਟ ਦੱਬਦਾ, ਇਹ ਵੀ ਬਾਹਲਾ ਹੀ ਤਕੜਾ ਓਏ, ਇਹ ਵੀ ਬਾਹਲਾ ਹੀ ਤਕੜਾ। ਛੇੜ ਕਹਾਣੀ
ਲਓ ਯਾਗਪੁਰੀਆ ਵਿੱਕੀ ਮੇਰੇ ਵੀਰੋ, ਐਨ ਚੋਟੀ ਦਾ ਮੈਚ, ਚੌਥਾ ਕੁਆਟਰ ਫਾਈਨਲ, ਕਮਾਲਪੁਰੇ ਦਾ ਕੱਪ ਚੱਲਦਾ ਲੋਕਾਂ ਨੂੰ ਹੋ ਚਾਅ ਜਿਹਾ ਚੜਦਾ। ਵਿੱਕੀ ਦੀ ਪਈ ਹੋਈ KABADDI ਸ਼ੀਲੂ ਤੇ ਵਿੱਕੀ ਆਈ ਤੇ ਆ ਗਿਆ ਸੰਧੂਆ, ਉਹ ਮੁੰਡਾ ਆਈ ਤੇ ਆ ਗਿਆ।
ਜਿਹੜਾ ਜਿਹੜਾ ਰੀਪਲੇ ਸੀ ਨੰਬਰ ਰੇਡਰ ਦਾ, ਅੱਧੇ ਅੱਧੇ ਤੇ ਗਰਾਰੀ ਅੜ ਗਈ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ ਮੇਰੇ ਵੀਰੋ। ਅੰਬਾ ਸੁਰ ਸਿੰਘ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਕੰਨੀ ਤੇ ਮੇਰੇ ਵੀਰੋ ਫਰਿਆਦ ਹੈ, ਇੱਕ ਪਾਸੇ ਚਿਰਾਗਦੀਨ ਹੈ, ਉਹ ਦੂਜੇ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਤੇ ਰਵੀ ਸਰਬਾ ਆਸਟ੍ਰੇਲੀਆ ਤੇ ਮਨੂ ਹੰਸਰਾ ਆਸਟ੍ਰੇਲੀਆ। ਰਵੀ ਕੈਲਰਮ ਦੀਆਂ ਦੋ ਰੇਡਾਂ ਪੰਜ ਹਜ਼ਾਰ ਦੀਆਂ, ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਕੌਡੀ।
ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਲਓ ਸਾਹਮਣੇ ਅਮਰਤ ਮੇਰੇ ਲਈ ਤੁੰਬੜ ਭੰਨ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਫਾ ਤੋਂ ਸ਼ੀਲੂ ਹੈ, ਸ਼ੀਲੂ ਦਾ ਸਕਾ ਵੀਰ ਮਨੀਸ਼ ਹੈ, ਪਰ ਆ ਤੇ ਲਗਾਤਾਰ ਹੁਣ ਹਰਿਆਣੇ ਕਾ ਸ਼ੋਲਾ ਰੋੜੀ ਗੁੱਟ ਮਸ਼ੀਰ।
ਇਹ ਤਾਂ ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ, ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ ਚਿਰਾਗਦੀਨ। ਉਹ ਕੁਝ ਕਰਨਾ ਪੈਣਾ, ਉਹ ਕੁਝ ਕਰਨਾ ਪੈਣਾ। ਮਨੂ ਹੰਸਰੇ ਉਹਨਾਂ ਨੇ ਪੰਜ ਹਜ਼ਾਰ ਦੀਆਂ ਦੋ ਕੌਡੀਆਂ ਦਾ ਐਲਾਨ ਕਰ ਦਿੱਤਾ। ਕੈਲਰਮ ਦੀ ਧਰਤੀ ਦਾ ਰਵੀ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗਦੀਨ ਹੈ ਪੰਜਾਂ ਦੀ ਧਰਤੀ ਦਾ ਤੇ ਦੂਜੇ ਪਾਸੇ ਰਵੀ ਕੈਲਰਮ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਟਿਕ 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 ਟਿਕ, ਉਹ ਅੱਗੇ ਵੱਲ ਵਧਦੀਆਂ ਹੋਈਆਂ। ਉਹ ਚਿਰਾਗਦੀਨ ਪੰਜ ਹਜ਼ਾਰ ਨੂੰ ਚਿੰਬੜਿਆ ਹੋਇਆ। ਇਹ ਆ ਮਈਆਂ ਬਣਦਾ ਚਿਰਾਗਦੀਨ ਪੰਜ ਹਜ਼ਾਰ।
ਆ ਜਫਾ ਕਿਵੇਂ ਲੱਗਿਆ ਕਮਾਲਪੁਰੇ ਵਾਲੇ?
ਉਹ ਸਿਰਾ ਹੋਈ ਜਾਂਦਾ, ਜੇ ਇੱਕ ਜਫਾ ਹੋਰ ਲੱਗ ਗਿਆ ਪੰਜ ਹਜ਼ਾਰ ਦਿੱਤਾ ਜਾਊ। ਗਿੱਦੀ ਹੰਸਰਾ, ਗੁਰਤੇਜ ਦਿਓਲ ਤੇ ਸੁੱਖਾ ਸ਼ੇਰਪੁਰੀਆ। ਆਓ ਧੰਨਵਾਦ ਹੈ। ਲਓ ਸਾਹਮਣੇ KABADDI ਮੇਰੇ ਵੀ ਉਸ ਸਮੇਂ ਵਿੱਕੀ ਜਾਨਪੁਰ ਦੀ ਧਰਤੀ ਦਾ, ਔਰ ਦੂਸਰੇ ਬੰਨੇ ਸ਼ੀਲੂ ਬਲਹਾਰਾ, ਸ਼ੀਲੂ ਬਲਹਾਰਾ ਤੇ ਵਿੱਕੀ, ਸ਼ੀਲੂ ਤੇ ਵਿੱਕੀ, ਭੱਜੋ ਵਿੱਕੀ,
ਭੱਜ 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 ਓਏ ਮੁੰਡਿਆ, ਭੱਜ ਓਏ ਮੁੰਡਿਆ। ਨੰਬਰ ਰੇਡਰ ਦਾ, ਨੰਬਰ ਰੇਡਰ ਦਾ ਪੰਜ ਹਜ਼ਾਰ ਸਾਡਾ ਬਈ ਮਨੂ ਹੰਸਰਾ ਤੇ ਸਰਬੇ ਆਸਟ੍ਰੇਲੀਆ ਵੱਲੋਂ ਦੇ ਦਿੱਤਾ ਗਿਆ, ਜਿਹੜਾ ਜੱਫਾ ਚਿਰਾਗਦੀਨ ਨੇ ਲਾਇਆ।
ਆ ਵਿੱਕੀ ਆ।
ਅੰਬਾ ਸੁਰ ਸਿੰਘ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਫਰਿਆਦ ਹੈ, ਉਹ ਕਹਿੰਦੇ ਮੇਰੇ ਵੀਰੋ ਦੂਜੇ ਪਾਸੇ ਅੰਬਾ, ਉਹ ਖੜਕਾ ਦੜਕਾ। ਸਾਡੇ ਰੰਗਲੇ ਪੰਜਾਬ ਦੀ ਆਵਾਜ਼, ਮਾਂ ਖੇਡ KABADDI ਨੂੰ ਦਿਲੋਂ ਪਿਆਰ ਕਰਨ ਵਾਲਾ ਇਨਸਾਨ, ਪੰਜਾਬ ਦੇ ਹੱਕਾਂ ਲਈ ਲੜਨ ਵਾਲਾ ਇਨਸਾਨ, ਕਿਸਾਨ ਮਜ਼ਦੂਰ ਸੰਘਰਸ਼ ਲਈ ਲੜਨ ਵਾਲਾ ਇਨਸਾਨ ਬਾਈ ਭਾਨਾ ਸਿੱਧੂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਆ ਮੈਚ ਆ ਮੈਚ ਤੋਂ ਬਾਅਦ ਮੈਂ ਇੱਕ ਉਹਨਾਂ ਦੇ ਹਵਾਲੇ ਵੀ ਕਰਾਂਗੇ।
ਲਓ ਸਾਹਮਣੇ ਫੇਰ KABADDI ਮੇਰੇ ਵੀਰੋ, ਆ ਲੱਭੂ ਆ ਮਈਆਂ ਵਾਲੇ ਦੀ ਧਰਤੀ ਦਾ, ਪਰ ਸਾਹਮਣੇ ਸ਼ੀਲੂ ਫੇਰ, ਉਹ ਦੂਸਰੇ ਬੰਨੇ ਲੱਭੂ, ਸ਼ੀਲੂ, ਲੱਭੂ, ਸ਼ੀਲੂ, ਲੱਭੂ, ਸ਼ੀਲੂ।
ਏ ਹੱਥ ਪਿੱਛੇ, ਓ ਖੜਕਾ, ਓ ਦੜਕਾ, ਓ ਬੱਲੇ ਬੱਲੇ। ਸਾਡੇ ਬੰਟੀ ਕਾਲੀ ਕੇ ਕਾਲਾ ਮੌੜ ਭਰਾ ਸਾਡਾ, ਅਮਨਾ ਚੇਅਰਮੈਨ ਸਾਡਾ ਤੇ ਬਾੜ ਸਮਾਣਾ ਭਾਈ ਸਾਡਾ ਤੇ ਜਗੀਰ ਸਮਾਣਾ ਤੇ ਪਿੱਥੋਂ ਵਾਲਾ ਸ਼ੀਰਾ।
ਹਾਂਜੀ ਹਾਂਜੀ, ਸਾਡੇ ਵਿਚਕਾਰ ਹੁਣੇ ਹੁਣੇ ਮੈਕਸ ਸੈਟ ਇਕਵੰਜਾ ਹਜ਼ਾਰ ਦੀ ਪਹੁੰਚੀ ਆ। ਗਗਨ ਪੱਖੋਵਾਲ, ਗਿੰਦਾ ਪੱਖੋਵਾਲ ਤੇ ਪਵਨ ਮਾਨ, ਹਰਵੰਸ ਠੇਕੇਦਾਰ, ਸਰਵੰ ਸਤਨਾਮ ਠੇਕੇਦਾਰ ਤੇ ਕੁਲਦੀਪ ਯੂਕੇ ਪੱਖੋਵਾਲ, ਇਹਨਾਂ ਸਾਰਾਂ ਵੀਰਾਂ ਵੱਲੋਂ, ਪਵਨ ਮਾਨ ਚੰਡੀਗੜ੍ਹ ਠੇਕੇਦਾਰ, ਸਾਰਾਂ ਵੀਰਾਂ ਵੱਲੋਂ ਇਕਵੰਜਾ ਹਜ਼ਾਰ ਦੀ ਇਸ ਖੇਡ ਮੇਲੇ ਲਈ ਮੈਕਸ ਸੈਟ ਪਹੁੰਚੀ ਆ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ ਜੀ।
ਉਧਰੋਂ
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਤੇ ਜੱਗਾ ਚੱਕਰਜੀ ਇੰਗਲੈਂਡ ਤੋਂ ਆਇਆ ਹੈ, ਨਾਲ ਪਰਮਿੰਦਰ ਸੁਜਾਪੁਰੀਆ, ਚਰਨਾ ਸੁਜਾਪੁਰੀਆ, ਬਹੁਤ ਬਹੁਤ ਧੰਨਵਾਦ ਸਾਰੇ ਇੰਗਲੈਂਡ ਵਾਲੇ ਵੀਰਾਂ ਦਾ। ਔਰ ਗਿੰਦੀ ਹੰਸਰਾ, ਮਨੂ ਹੰਸਰਾ, ਪਿੰਦਾ ਖਹਿਰਾ, ਨਾਲ ਮੇਰੇ ਵੀ ਉਹ ਇੱਧਰ ਮਾਂਗਟੋਲਾਂ ਦਾ ਤੇ ਨਿੰਮੇ ਕਪੂਰੇ ਦਾ, ਹੈਰੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ, ਰੋਬਨ ਦਾ ਧੰਨਵਾਦ। ਆ ਸਾਹਮਣੇ ਅੰਬਾ ਆ ਗਿਆ ਸੰਧੂਆ।
ਆਓ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਅੰਬਾ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗ ਦੀ ਨੇ ਮਈਆਂਵਾਲ ਦੀ ਧਰਤੀ ਦਾ ਤੇ ਦੂਜੇ ਪਾਸੇ ਅੰਬਾ ਲਾ ਲਾ ਕੇ ਸਿੱਟਦਾ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਮੁਕਾਬਲਾ ਜਿਹੜਾ ਸਮਾਪਤ ਹੋ ਗਿਆ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੈਂ ਗਰਾਊਂਡ ਦੇ ਵਿੱਚ ਆਵਾਜ਼ ਦੇਵਾਂਗਾ। ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਸਾਡੇ ਹੱਕਾਂ ਲਈ ਲੜਨ ਵਾਲਾ ਇਨਸਾਨ ਤੇ ਕਿਸਾਨ ਮਜ਼ਦੂਰ ਸੰਘਰਸ਼ ਦੇ ਵਿੱਚ ਵੱਡੇ ਰੋਲ ਨਿਭਾਉਣ ਵਾਲਾ ਇਨਸਾਨ ਸਾਡਾ ਵੀਰ ਭਾਨਾ ਸਿੱਧੂ, ਉਹਨਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਆ ਕੇ ਮਾਈਕ ਤੇ ਆਪਣਾ ਸੁਨੇਹਾ ਤੁਹਾਡੇ ਨਾਲ ਸਾਂਝਾ ਕਰਨਗੇ। ਤਾੜੀ ਮਾਰ ਦਿਓ ਬਾਈ ਦੇ ਨਾਂ ਤੇ ਜ਼ੋਰਦਾਰ।
ਆਹ ਮੈਚ ਦੇ ਵਿੱਚੋਂ ਬਾਹੂ ਅਕਬਰਪੁਰ ਦੀ ਟੀਮ ਜੇਤੂ ਰਹੀ ਹੈ ਜੀ। ਜੇ ਮੈਚ ਵਧੀਆ ਲੱਗਿਆ, ਇੱਕ ਵਾਰ ਤਾੜੀ ਹੋਰ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। Thank you very much.
Hello hello, ਸਾਰੇ ਹੀ ਪਿੰਡ ਕਮਾਲਪੁਰਾ, ਸਾਰੇ ਹੀ ਕਲਗੀਧਰ ਸਪੋਰਟਸ ਕਲੱਬ ਦੇ ਜਿੰਨੇ ਵੀ ਨੁਮਾਇੰਦੇ ਨੇ, ਬਾਈ ਭੱਟੀ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਸੱਦ ਕੇ ਮਾਣ ਬਖਸ਼ਿਆ। ਦੋ ਗੱਲਾਂ ਤੁਹਾਡੇ ਭਰਾਵਾਂ ਨਾਲ ਸਾਂਝੀਆਂ ਕਰਨੀਆਂ ਨੇ ਮੇਰੇ ਵੀਰੋ, ਮੇਰੇ ਭਰਾਵੋ, ਜਿੰਨੇ ਵੀ ਜਾਣੇ ਤੁਸੀਂ ਮੇਰੀ ਇੱਥੇ।